ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਪ੍ਰਾਈਮ ਪੰਜਾਬ ਟੀਵੀ ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ ਵਾਲੇ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣ ਲਈ ਸੰਪਰਕ ਕਰੋ 350 213 13 ਤੇ। ਵਧਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਗਲੀ ਜਿਹੜੀ ਖਬਰ ਹੈ, California ਦੇ ਸਟਾਕਟਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਅਣਪਛਾਤੇ ਵਿਅਕਤੀ ਦੇ ਵੱਲੋਂ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ, ਜਿਸ ਵਿੱਚ 4 ਲੋਕਾਂ ਦੀ ਮੌਤ ਹੋਈ ਹੈ ਤੇ ਕਈ ਜਿਹੜੇ ਨੇ ਜ਼ਖਮੀ ਦੱਸੇ ਜਾ ਰਹੇ ਨੇ। ਜ਼ਿਆਦਾ ਜਾਣਕਾਰੀ ਲਵਾਂਗੇ, ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਤੇ ਸਾਂਝ ਪਾਉਣਗੇ। ਜੀ ਚੁਗਾਵਾਂ ਸਾਹਿਬ।
ਬਿਲਕੁਲ ਚੰਦ ਸਾਹਿਬ, ਇਹ ਜਿਹੜੀ ਬਹੁਤ ਹੀ ਮੰਦਭਾਗੀ ਖਬਰ ਜਿਹੜੀ ਹੈਗੀ ਆ, California ਦੇ ਸਟਾਕਟਨ ਸ਼ਹਿਰ ਤੋਂ ਆ ਰਹੀ ਹੈਗੀ ਆ, ਜਿੱਥੇ ਕੁਝ ਅਣਪਛਾਤੇ ਲੋਕਾਂ ਨੇ ਅੰਨ੍ਹੇਵਾਹ ਫਾਇਰਿੰਗ ਕਰਕੇ 4 ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸ ਗੋਲੀਬਾਰੀ ਨੇ ਕਹਿ ਲਓ ਕਿ ਇੱਕ ਹੱਸਦੇ ਵਸਦੇ ਪਰਿਵਾਰ ਨੂੰ ਉਜਾੜ ਦਿੱਤਾ। ਇਹ ਜਿਹੜੀ ਗੋਲੀਬਾਰੀ ਹੈਗੀ ਆ, ਸਟਾਕਟਨ ਦੇ ਵਿੱਚ ਉਸ ਟਾਈਮ ਹੋਈ ਜਦੋਂ ਇੱਕ ਪਰਿਵਾਰ ਵੱਲੋਂ ਆਪਣੇ ਕਿਸੇ ਦੇ ਬਰਥਡੇ ਪਾਰਟੀ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ। ਤੁਹਾਨੂੰ ਯਾਦ ਹੋਣਾ ਕਿ ਇਹ ਜਿਹੜਾ ਵੀਕਐਂਡ ਹੈਗਾ ਸੀਗਾ, ਇਹ ਲੌਂਗ ਵੀਕਐਂਡ ਸੀ, ਥੈਂਕਸਗਿਵਿੰਗ ਵੀਕਐਂਡ ਵੀ ਹੈਗਾ ਸੀਗਾ ਤੇ ਇਸ ਕਰਕੇ ਲੋਕ ਜਿਹੜੇ ਕਾਫੀ ਜ਼ਿਆਦਾ ਜਿਹੜੀ ਪਹਿਲ ਕਦਮੀ ਜਿਹੜੀ ਦੇਖੀ ਜਾ ਰਹੀ ਸੀਗੀ ਤੇ ਲੋਕ ਆਪੋ ਆਪਣੇ ਤਰੀਕੇ ਦੇ ਨਾਲ ਪਾਰਟੀਆਂ ਵੀ ਕਰ ਰਹੇ ਸੀ ਤੇ ਇਹ ਜਿਹੜੀ ਪਾਰਟੀ ਸੀ, ਬਰਥਡੇ ਪਾਰਟੀ ਜਿਹੜੀ ਉਹ ਚੱਲ ਰਹੀ ਹੈਗੀ ਸੀਗੀ। ਸੋ California ਦੇ ਇਹ ਜਿਹੜੇ ਸ਼ਹਿਰ ਸਟਾਕਟਨ ਦੇ ਵਿੱਚ ਬੈਂਕੁਏਟ ਹਾਲ ਦੇ ਵਿੱਚ ਇਹ ਗੋਲੀਬਾਰੀ ਹੋਈ ਹੈ ਤੇ ਇਸ ਘਟਨਾ ਨੇ ਜਿਹੜੀ ਹੈਗੀ ਹੈ ਪੂਰੀ ਦਹਿਸ਼ਤ ਫੈਲਾ ਦਿੱਤੀ। ਭਿਆਨਕ ਹਮਲੇ ਵਿੱਚ 4 ਲੋਕਾਂ ਦੀ ਜਿਹੜੀ ਹੈ ਮੌਤ ਹੋਈ ਹੈ ਤੇ ਤਕਰੀਬਨ ਦਰਜਨ ਤੋਂ ਵੱਧ ਜਿਹੜੇ ਹੈ ਹੋਰ ਜ਼ਖਮੀ ਵੀ ਹੋਏ ਨੇ, ਜਿਨ੍ਹਾਂ ਵਿੱਚੋਂ ਕਈਆਂ ਦੀ ਜਿਹੜੀ ਹਾਲਤ ਹੈ ਉਹ ਗੰਭੀਰ ਦੱਸੀ ਜਾ ਰਹੀ ਹੈ। ਪਰ ਜਿਹੜੇ ਹਮਲਾਵਰ ਸੀਗੇ, ਜਿਨ੍ਹਾਂ ਨੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਤੇ ਉੱਥੋਂ ਕਹਿ ਲਓ ਕਿ ਦੌੜਨ ਵਿੱਚ, ਭੱਜਣ ਵਿੱਚ ਸਫਲ ਹੋ ਗਏ, ਪੁਲਿਸ ਦੇ ਅੜਿੱਕੇ ਹਜੇ ਤੱਕ ਨਹੀਂ ਆਏ ਹੈਗੇ। ਤੇ ਹਮਲਾਵਰਾਂ ਦੀ ਜਿਹੜੀ ਭਾਲ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਜਿੱਥੇ ਇਸ ਟਾਈਮ ਜਿਹੜੇ ਹੋਰ ਵੀ ਪੁਲਿਸ ਦੀਆਂ ਏਜੰਸੀਆਂ ਜਿਹੜੀਆਂ ਹੈਗੀਆਂ ਇਸ ਪੂਰੀ ਘਟਨਾ ਦੇ ਉੱਪਰ ਹੈਗਾ ਕੰਮ ਕਰ ਰਹੀਆਂ ਹੈਗੀਆਂ ਆ। ਇਹ ਜਿਹੜਾ ਇਲਾਕਾ ਹੈਗਾ ਥੋਰਨਟਨ ਰੋਡ ਦੇ ਕੋਲ ਹੈਗਾ ਆ, ਲੂਇਸ ਐਵੀਨਿਊ ਤੇ 1900 ਬਲਾਕ ਵਿੱਚ ਇੱਕ ਬੈਂਕੁਏਟ ਹਾਲ ਹੈਗਾ, ਉੱਥੇ ਪਾਰਟੀ ਚੱਲਦੀ ਪਈ ਸੀ ਤੇ ਉੱਥੇ ਇਹ ਘਟਨਾ ਜਿਹੜੀ ਹੈ ਵਾਪਰੀ ਹੈ। ਭਾਵੇਂ ਹਜੇ ਵੀ ਇਹ ਗੋਲੀਬਾਰੀ ਦਾ ਕਾਰਨ ਜਿਹੜਾ ਹਜੇ ਵੀ ਸਪਸ਼ਟ ਨਹੀਂ ਹੈਗਾ ਕਿ ਇਹ ਗੋਲੀਬਾਰੀ ਕਿਉਂ ਹੋਈ ਹੈ, ਕਿ ਕੋਈ ਪਰਿਵਾਰ ਦੇ ਨਾਲ ਕੋਈ ਰੰਜਿਸ਼ ਸੀਗੀ ਜਾਂ ਕੋਈ ਜਿਹੜਾ ਉੱਥੇ ਬਰਥਡੇ ਪਾਰਟੀ ਦੇ ਵਿੱਚ ਉਸ ਪਾਰਟੀ 'ਚ ਆਇਆ ਹੋਇਆ ਸੀਗਾ ਉਹਦੇ ਨਾਲ ਕਿਸੇ ਦੇ ਨਾਲ ਕੋਈ ਇਦਾਂ ਦੀ ਕੋਈ ਗੱਲਬਾਤ ਸੀਗੀ ਕਿ ਇਹ ਘਟਨਾ ਕਿਉਂ ਵਾਪਰੀ ਹੈ। ਪੁਲਿਸ ਹਜੇ ਵੀ ਇਸ ਚੀਜ਼ ਦਾ ਜਿਹੜਾ ਆ ਜਵਾਬ ਲੱਭ ਰਹੀ ਹੈ। ਗੋਲੀਬਾਰੀ ਵੀ ਕਹਿੰਦੇ ਉਦੋਂ ਹੋਈ ਹੈ ਜਦੋਂ ਪੂਰਾ ਪਰਿਵਾਰ ਜਿਹੜਾ ਸਮਾਗਮ ਵਿੱਚ ਇਕੱਠੇ ਹੋਏ ਸੀਗੇ ਤੇ ਇਹਨਾਂ ਜ਼ਖਮੀਆਂ ਦੇ ਵਿੱਚ ਵੀ ਕਹਿੰਦੇ ਕਾਫੀ ਜਿਹੜੇ ਬੱਚੇ ਵੀ ਹੈ, ਬਜ਼ੁਰਗ ਵੀ ਹੈ ਤੇ ਜਿਹੜੇ ਲੋਕ ਮਾਰੇ ਗਏ ਆ 4, ਉਹਨਾਂ ਦੇ ਵਿੱਚ ਵੀ ਦੱਸਦੇ ਆ ਕਿ ਅੰਡਰ ਏਜ ਵੀ ਇੱਕ ਜਣਾ ਹੈਗਾ ਆ ਤੇ ਹੋਰ ਲੋਕ ਵੀ ਜਿਹੜੇ ਇਹਦੇ ਵਿੱਚ ਸ਼ਾਮਲ ਹੈਗੇ ਆ। ਅੰਨ੍ਹੇਵਾਹ ਗੋਲੀਆਂ ਚਲਾਉਣ ਵਾਲੇ ਜਿਹੜੇ ਆ ਉਹ ਮੌਕੇ ਤੋਂ ਫਰਾਰ ਹੋ ਗਏ ਆ। ਜੇ ਗੱਲ ਕਰੀਏ ਇਹ ਸੈਨ ਹੁਆਨ ਕਾਉਂਟੀ ਸ਼ੈਰਿਫ ਦੇ ਦਫ਼ਤਰ ਦੀ ਉਹਨਾਂ ਨੇ ਕਿਹਾ ਆ ਕਿ ਅਸੀਂ ਜਿਹੜਾ ਇਸ ਦੀ ਪੂਰੀ ਜਿਹੜੀ ਜਾਂਚ ਕਰ ਰਹੇ ਹਾਂ। ਉਧਰ California ਦੇ ਗਵਰਨਰ ਗੈਵਿਨ ਨਿਊਸਮ ਨੇ ਵੀ ਇਸ ਘਟਨਾ ਤੇ ਜਿਹੜੀ ਆ ਗਹਿਰੀ ਚਿੰਤਾ ਪ੍ਰਗਟ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਪੁਲਿਸ ਨੂੰ ਹਮਲਾਵਰਾਂ ਨੂੰ ਜਲਦੀ ਤੋਂ ਜਲਦੀ ਫੜਨ ਦੀ ਅਤੇ ਜਿਹੜੇ ਜਿਨ੍ਹਾਂ ਨੇ ਗੋਲੀਬਾਰੀ ਕੀਤੀ ਹੈ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਫੜਨ ਵਾਸਤੇ ਕਿਹਾ ਗਿਆ ਹੈਗਾ ਤੇ ਨਾਲ ਦੀ ਨਾਲ ਜਿਹੜੇ ਜ਼ਖਮੀ ਹੈ ਉਹਨਾਂ ਨੂੰ ਹਰ ਹਾਲਤ ਵਿੱਚ ਜਿਹੜੀ ਆ ਸਹਾਇਤਾ ਜਿਹੜੀ ਆ ਉਹ ਦੇਣ ਦੇ ਨਿਰਦੇਸ਼ ਵੀ ਦਿੱਤੇ ਗਏ ਨੇ। ਤੇ ਸਟਾਕਟਨ ਜਿਹੜਾ ਹੈਗਾ, ਤੁਹਾਨੂੰ ਪਤਾ ਇਹ ਸ਼ਹਿਰ ਜਿਹੜਾ ਕਾਫੀ ਸੰਘਣੀ ਵਸੋਂ ਵਾਲਾ ਸ਼ਹਿਰ ਹੈਗਾ, ਤਕਰੀਬਨ ਸੈਕਰਾਮੈਂਟੋ ਤੋਂ 40-45 ਮੀਲ ਦੇ ਏਰੀਏ 'ਚ ਹੈਗਾ ਆ। ਤੇ ਜੇ ਆਪਾਂ ਗੱਲ ਕਰੀਏ ਵਸੋਂ ਵੀ ਉੱਥੇ ਕਾਫੀ ਹੈਗੀ ਆ, ਤਕਰੀਬਨ 32,000 ਦੇ ਕਰੀਬ ਜਿਹੜੇ ਲੋਕ ਉੱਥੇ ਰਹਿੰਦੇ ਹੈਗੇ ਆ। ਇਹੋ ਜਿਹੀ ਘਟਨਾ ਦਾ ਵਾਪਰਨਾ ਬਹੁਤ ਹੀ ਮੰਦਭਾਗਾ ਆ, ਜਦੋਂ ਕੋਈ ਆਪਣੇ ਕਹਿ ਲਓ ਕਿ ਕੋਈ ਇੰਜੋਏ ਕਰ ਰਿਹਾ, ਪਾਰਟੀ ਕਰ ਰਿਹਾ, ਕਿਉਂਕਿ ਇਸੇ ਤਰ੍ਹਾਂ ਦੀ ਘਟਨਾ ਜਿਹੜੀ ਸੀ ਤੁਹਾਨੂੰ ਪਤਾ ਹੋਣਾ ਕਿ ਸੈਨ ਹੋਜੇ ਵਿੱਚ ਵੀ ਵਾਪਰੀ ਹੈ, ਜਿੱਥੇ ਇੱਕ ਮਾਲ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀਗੀਆਂ।
ਬਿਲਕੁਲ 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 ਬਿਲਕੁਲ। ਔਰ ਸਟਾਕਟਨ ਆਪਣੇ ਦਰਸ਼ਕਾਂ ਨੂੰ ਦੱਸਦੇ ਚੱਲੀਏ ਕਿ ਗਦਰੀ ਬਾਬਿਆਂ ਦਾ ਸ਼ਹਿਰ ਹੈ। ਪੁਰਾਣੇ ਜਿਹੜੇ ਸਾਡੇ ਗਦਰੀ ਬਾਬੇ ਸੀਗੇ, ਇੱਥੋਂ ਹੀ ਆਜ਼ਾਦੀ ਦੀ ਜਿਹੜਾ ਮੁੱਢ ਸੀਗਾ ਉਹ ਬੱਝਾ ਸੀਗਾ। ਇੱਥੇ ਬਹੁਤ ਪੁਰਾਣਾ ਗੁਰਦੁਆਰਾ ਸਾਹਿਬ ਵੀ ਮੌਜੂਦ ਹੈਗਾ ਜਿੱਥੇ ਸੰਗਤ ਨਤਮਸਤਕ ਹੁੰਦੀ ਹੈ। ਔਰ ਨਾਲ ਦੀ ਨਾਲ ਚੁਗਾਵਾਂ ਸਾਹਿਬ, ਜਦੋਂ ਆਪਾਂ ਘਟਨਾਵਾਂ ਦੀ ਗੱਲ ਕਰ ਰਹੇ ਹਾਂ, ਜੇ ਬੀਤੇ ਕੱਲ੍ਹ ਹੀ ਆਪਾਂ ਖਬਰ ਦੇ ਕੇ ਹਟੇ ਹਾਂ ਸਨੋਜ਼ੇ ਦੀ, ਤੇ ਉਸ ਤੋਂ ਬਾਅਦ ਇਹ ਖਬਰ ਦੇ ਰਹੇ ਹਾਂ ਆਪਾਂ ਸਟਾਕਟਨ ਦੀ ਜਿੱਥੇ ਗੋਲੀਆਂ ਚੱਲੀਆਂ ਹੈ। ਤੇ ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਇਹ ਵੀ ਚੀਜ਼ ਵੱਡੇ ਪੱਧਰ ਤੇ ਅਮਰੀਕਾ ਦੇ ਵਿੱਚ, ਜਿੱਦਾਂ ਆਪਾਂ ਪੰਜਾਬ ਦੇ ਵਿੱਚ ਦੇਖਦੇ ਨਾ ਕਿ ਚੇਨ ਸਨੈਚਿੰਗ ਦੀਆਂ ਵਾਰਦਾਤਾਂ ਬਾਈ 5 ਵਜੇ ਤੋਂ ਬਾਅਦ, 6 ਵਜੇ ਤੋਂ ਬਾਅਦ ਨਿਕਲਣਾ ਔਖਾ ਹੋ ਜਾਂਦਾ ਹੈ, ਉਸੇ ਤਰੀਕੇ ਨਾਲ ਇੱਥੇ ਵੀਕਐਂਡ ਤੇ ਕਿਤੇ ਨਾ ਕਿਤੇ ਅਮਰੀਕਾ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਹੈ ਜੀ?
ਇਹ ਬਿਲਕੁਲ ਬਿਲਕੁਲ, ਇਹ ਗੋਲੀਬਾਰੀ ਜਿਹੜੀ ਆ ਇਹ ਆਮ ਜਿਹੀ ਗੱਲ ਹੈ। ਕਦੀ ਕਿਸੇ ਮਾਲ ਦੇ ਵਿੱਚ ਗੋਲੀਆਂ ਚੱਲ ਗਈਆਂ, ਕਦੀ ਕਿਸ ਤਰ੍ਹਾਂ ਇੱਥੇ ਹਾਲ ਦੇ ਵਿੱਚ ਗੋਲੀਆਂ ਚੱਲ ਗਈਆਂ, ਕਦੀ ਤੁਸੀਂ ਦੇਖਿਆ ਕਿਸੇ ਸਟੋਰ ਦੀ ਪਾਰਕਿੰਗ ਲਾਟ ਵਿੱਚ ਗੋਲੀਆਂ ਚੱਲ ਗਈਆਂ, ਉੱਥੇ ਕਿਸੇ ਨੂੰ ਮਾਰ ਦਿੱਤਾ। ਅਸੀਂ ਤਾਂ ਇੱਕ ਚੀਜ਼ ਚੰਨ ਸਾਹਿਬ ਇਹ ਵੀ ਸੋਚਣ ਵਾਲੀ ਹੈ ਕਿ ਟਰੰਪ ਪ੍ਰਸ਼ਾਸਨ ਜਿਹੜਾ ਆ ਭਾਵੇਂ ਇੰਨੀ ਜ਼ਿਆਦਾ ਸਖਤੀ ਦਿਖਾ ਰਿਹਾ, ਉਹਦੇ ਬਾਵਜੂਦ ਵੀ ਅਮਰੀਕਾ ਦੇ ਵਿੱਚ ਇਹ ਗੋਲੀਬਾਰੀ ਜਿਹੜੀ ਹੁੰਦੀ ਹੈ ਇਹਦੇ ਤੇ ਕੋਈ ਵੀ ਠੱਲ ਨਹੀਂ ਪੈ ਰਹੀ। ਇੱਕ ਪਾਸੇ ਤਾਂ ਟਰੰਪ ਸਾਹਿਬ ਜਿਹੜੇ ਆ ਇਮੀਗ੍ਰੈਂਟਾਂ ਨੂੰ ਲੈ ਕੇ ਜਿਹੜਾ ਇੰਨੀ ਜ਼ਿਆਦਾ ਸਖਤਾਈ ਕਹਿੰਦੇ ਕਰ ਰਹੇ ਆ, ਇੱਥੋਂ ਤੱਕ ਕਿ ਉਹਨਾਂ ਨੇ ਕਹਿ ਦਿੱਤਾ ਕਿ ਜਿਹੜੇ ਲੋਕ ਰਿਫਿਊਜੀ ਆਏ ਆ, ਕਿਉਂਕਿ ਇੱਕ ਰਿਫਿਊਜੀ ਨੇ ਹੀ ਗੋਲੀਆਂ ਚਲਾਈਆਂ ਵਾਈਟ ਹਾਊਸ ਦੇ ਕੋਲ, ਤੇ ਉਹ ਇੰਨਾ ਵੱਡਾ ਫੈਸਲਾ ਲਿਆ ਕਿ ਉਹਨਾਂ ਨੇ 19 ਕੰਟਰੀਆਂ ਤੇ ਬੈਨ ਲਾਤਾ ਤੇ ਉਹਨਾਂ ਨੂੰ ਕਿਹਾ ਕਿ ਜਿਹੜੇ ਰਿਫਿਊਜੀ ਆਏ ਆ ਆਪਾਂ ਇੱਥੋਂ ਡਿਪੋਰਟ ਕਰ ਦੇਣੇ ਆ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਚਲੋ ਠੀਕ ਹੈ ਜਿਹੜੇ ਮਾਈਗ੍ਰੈਂਟ ਇਦਾਂ ਦੀਆਂ ਮਾੜੀਆਂ ਘਟਨਾਵਾਂ ਕਰਦੇ ਆ ਉਹਨਾਂ ਨੂੰ ਤਾਂ ਕਹਿੰਦੇ ਡਿਪੋਰਟ ਕਰ ਦੇਣਾ, ਤੇ ਜਿਹੜੇ ਆ ਇੱਥੋਂ ਦੇ ਅਮਰੀਕਾ ਦੇ ਵਸਿੰਦੇ ਆ ਇਹ ਆਏ ਦਿਨ ਗੋਲੀਆਂ ਚਲਾਉਂਦੇ ਰਹਿੰਦੇ ਆ, ਆਏ ਦਿਨ ਕਿਸੇ ਨਾ ਕਿਸੇ ਨੂੰ ਮਾਰਦੇ ਰਹਿੰਦੇ ਆ। ਹੁਣ ਤੁਸੀਂ ਦੇਖੋ ਵੀ ਜਿਹੜਾ ਇਹ ਵੈਲੀ ਮਾਲ ਹੈ ਉੱਥੇ ਸੈਨ ਹੋਜੇ ਦੇ ਵਿੱਚ, ਜਿੱਥੇ ਗੋਲੀਆਂ ਚਲਾਈਆਂ ਗਈਆਂ ਤੇ ਉੱਥੇ ਆਮ ਲੋਕ ਜਿਹੜੇ ਵਿਚਾਰੇ ਸ਼ਾਪਿੰਗ ਕਰਨ ਗਏ ਸੀ ਉਹਨਾਂ ਨੂੰ ਮਾਰ ਮੁਕਾਇਆ, ਤੇ ਉਹਨਾਂ ਦੀ ਮੌਤ ਦਾ ਜ਼ਿੰਮੇਵਾਰ ਵੀ ਕੋਈ ਨਾ ਕੋਈ ਹੈਗਾ। ਜਿਹੜੇ ਇਹੋ ਜਿਹੇ ਲੋਕ ਭਾਵੇਂ ਇੱਥੇ ਜੰਮੇ ਪਲੇ ਨੇ ਤੇ ਉਹ ਕਿਉਂ ਇੱਥੇ ਖੁੱਲੇ ਫਿਰਦੇ ਪਏ ਨੇ, ਉਹਨਾਂ ਨੂੰ ਵੀ ਤਾਂ ਕੋਈ ਨਾ ਕੋਈ ਪ੍ਰਬੰਧ ਕਰਨਾ ਚਾਹੀਦਾ ਨਾ। ਠੀਕ ਆ, ਜਿਹੜੇ ਇਮੀਗ੍ਰੈਂਟਸ ਕੋਈ ਮਾੜਾ ਕੰਮ ਕਰਦੇ ਉਹਨਾਂ ਨੂੰ ਤੇ ਡਿਪੋਰਟ ਕਰਤਾ, ਤੇ ਜਿਹੜੇ ਆ ਇੱਥੇ ਤੁਰੇ ਫਿਰਦੇ ਆ ਗੰਨਾਂ ਲੈ ਕੇ ਹੱਥ ਵਿੱਚ ਤੁਰੇ ਫਿਰਦੇ ਆ, ਤੁਸੀਂ ਬਾਹਰ ਕਿਤੇ ਜਾ ਨਹੀਂ ਸਕਦੇ, ਤੁਹਾਨੂੰ ਖਤਰਾ ਰਹਿੰਦਾ ਕਿ ਕੋਈ ਐਦਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰ ਜਾਏ। ਜੇ ਤੁਸੀਂ ਕਿਤੇ ਵੱਡੇ ਮਾਲ 'ਚ ਜਾਂਦੇ ਆ ਤਾਂ ਵੀ ਬੰਦਾ ਡਰਦਾ ਰਹਿੰਦਾ ਕਿ ਕੋਈ ਇਹੋ ਜਿਹੀ ਇੱਥੇ ਘਟਨਾ ਨਾ ਵਾਪਰ ਜਾਏ। ਸੋ ਇਹ ਜਿਹੜੇ ਲੋਕ ਹੈ ਇਹਨਾਂ ਤੇ ਕੋਈ ਫੈਸਲਾ ਮੈਨੂੰ ਲੱਗਦਾ ਆ ਇਹ ਜਿਹੜੀਆਂ ਸਰਕਾਰਾਂ ਲੈ ਨਹੀਂ ਸਕਦੀਆਂ। ਹਾਂ, ਹੁਣ ਇਮੀਗ੍ਰੈਂਟਾਂ ਦੇ ਜ਼ਰੂਰ ਮਗਰ ਪਏ ਹੋਏ ਆ ਵੀ ਇਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਭੰਡ ਕੇ ਤੇ ਬਾਹਰ ਕੱਢਤਾ ਜਾਵੇ। ਬਾਕੀ ਸਰੋਤੇ ਸਿਆਣੇ ਆ, ਇਹਨਾਂ ਨੂੰ ਵੀ ਪਤਾ ਹੀ ਹੈ ਕਿ ਇੱਥੇ ਜੋ ਕੁਝ ਵੀ ਵਾਪਰਦਾ ਪਿਆ ਸਿਆਸਤ ਜ਼ਿਆਦਾ ਹੁੰਦੀ ਪਈ ਹੈ, ਪਰ ਆਹ ਜਿਹੜੇ ਕ੍ਰਿਮੀਨਲ ਤੁਰੇ ਫਿਰਦੇ ਆ ਜਿਹੜੇ ਅਮਰੀਕਾ 'ਚ ਹੀ ਪੈਦਾ ਹੋਏ ਆ ਤੇ ਅਮਰੀਕਾ ਦੇ ਵਿੱਚ ਹੀ ਰਹਿੰਦੇ ਆ, ਪਰ ਇਹ ਜਿੱਦਾਂ ਮਰਜ਼ੀ ਜੋ ਮਰਜ਼ੀ ਇਹ ਇਦਾਂ ਦੀਆਂ ਘਟਨਾਵਾਂ ਕਰੀ ਜਾਂਦੇ, ਇਹਨਾਂ ਵੱਲ ਕਿਸੇ ਦਾ ਖਿਆਲ ਨਹੀਂ ਤੇ ਨਾ ਹੀ ਇਹਨਾਂ ਦੇ ਬਾਬਤ ਕੋਈ ਇਦਾਂ ਦੀ ਖਬਰ ਹੀ ਆਉਂਦੀ ਹੈ।